ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਇੱਕ ਤਾਂ ਹਰਿਆਣੇ ਦੀ ਝੋਟੀ ਦਿਖਾਵਾਂਗੇ ਟੌਪ ਕੁਆਲਿਟੀ ਦੀ ਤੇ ਚੰਗਾ ਦੁੱਧ ਥੱਲੇ ਤਿਆਰੀ ਦਾ, ਦੂਜਾ ਸੂਆ, ਜੈਡ ਬਲੈਕ। ਤੇ ਇੱਕ ਦਿਖਾਵਾਂਗੇ ਪਹਿਲਣ ਵੱਛੀ ਐਚ ਐਫ, ਇਹਦੇ ਕੋਲ ਵੀ ਜੇ ਬੌਲਾ ਗੱਲ ਕਰ ਲਈਏ ਚੰਗਾ ਤਿਆਰੀ ਦਾ, ਸੂਈ ਦੋ ਤਿੰਨ ਦਿਨਾਂ ਦੀ ਆ। ਤੇ ਇੱਕ ਤੁਹਾਨੂੰ ਦਿਖਾਵਾਂਗੇ ਜਰਸੀ ਪੰਜਾਬ ਵਾਲੀ, ਇਹ ਨਗੀਨੇ ਹੀ ਦਿਖਾ ਦਾਂਗੇ ਤੁਹਾਨੂੰ ਜਰਸੀ ਦਾ, ਕਿਉਂਕਿ ਜਰਸੀ ਦੀ ਡਿਮਾਂਡ ਜ਼ਿਆਦਾ ਆ, ਨਾੜਾਂ ਨੂੜਾਂ ਵੀ ਅਡਰ ਤੇ ਕਾਫੀ ਨੇ ਤੇ ਕੁਆਲਿਟੀ ਹੈਗੀ ਆ ਤਿੰਨੇ ਜਾਨਵਰਾਂ ਦੀ। ਜੇ ਗੱਲ ਕਰ ਲਈਏ ਸੁਪਰ ਤੋਂ ਵੀ ਉੱਪਰ ਕਹਿ ਸਕਦੇ ਆ। ਤੇ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ, ਤਿੰਨਾਂ ਦਾ ਰੇਟ ਵੀਡੀਓ 'ਚ ਕਰਾ ਦਾਂਗੇ ਤੇ ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ, ਹਰੇਕ ਪੱਖ ਤੋਂ ਕਰਾ ਦਾਂਗੇ ਜਾਣੂ ਤੁਹਾਨੂੰ। ਹੋਰ ਕਿਵੇਂ ਚੋਬਰਾ?
ਵਧੀਆ ਬਾਈ, ਠੀਕ ਠਾਕ, ਤੁਸੀਂ ਦੱਸੋ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਈ।
ਮੈਂ ਤੋਂ ਸ਼ੁਰੂ ਕਰੀਏ ਕਿ ਜਰਸੀ ਤੋਂ?
ਜਰਸੀ ਤੋਂ ਕਰ ਲਾ ਬਾਈ, ਭਲਾ ਮੈਂ ਤੋਂ ਕਰ ਲਾ।
ਹੈ ਆ ਜਾ ਫਿਰ ਜਰਸੀ ਵਾਲੇ ਬੰਨੇ ਆ ਜਾ, ਅੱਜ ਜਰਸੀ ਦਿਖਾਉਣੇ ਆ। ਉਹ ਗਾਵਾਂ ਇਹ ਲੈਂਦਾ ਨਹੀਂ ਹੁੰਦਾ ਮੁੰਡਾ, ਟਾਮੀ ਟਾਮੀ ਲੈਂਦਾ, ਪਰ ਲੈਂਦਾ ਚੰਗੀ ਆ ਕੁਆਲਿਟੀ ਦੀ ਚੀਜ਼।
ਕਿਤੇ ਕਿਤੇ ਲੈ ਲਈਦੀ ਆ। ਹਾਂ,
ਪਹਿਲਾਂ ਤੁਹਾਨੂੰ ਆ ਜਰਸੀ ਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆ ਗਈ ਪੰਜਾਬ ਵਾਲੀ ਜਰਸੀ। ਸੂਆ ਕਿਹੜਾ ਬਾਈ?
ਸੂਆ ਬਾਈ ਪਹਿਲਣ ਇਹਦਾ।
ਪਹਿਲਾ ਸੂਆ। ਤੇ ਤੋਰ ਦੇ ਖੋਲ ਕੇ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ ਫਿਰ?
ਸੂਈ ਨੂੰ ਬਾਈ ਆਪਾਂ ਤਾਂ ਲਈ ਆ, ਮਹੀਨੇ ਦੀ ਸੂਈ ਕਹਿ ਕੇ ਲਈ ਆ।
ਠੀਕ ਆ ਗੱਲ।
ਹਾਂ, ਬੱਚਾ ਹੈ ਨਹੀਂ ਨਾਲ, ਬੱਚਾ ਐਕਸਪਾਇਰ ਹੋਇਆ ਵਾ।
ਬੱਚਾ ਬਾਈ ਕਹਿੰਦਾ ਇਹਦਾ ਐਕਸਪਾਇਰ ਆ, ਵੀ ਆਪਾਂ ਨੂੰ ਮਾਲਕ ਨੇ ਇੱਕ ਮਹੀਨੇ ਦੀ ਦੱਸਿਆ, ਤੁਸੀਂ ਆਪਦੀ ਜੱਜਮੈਂਟ ਨਾਲ ਆਈਡੀਆ ਲਾ ਲਿਓ। ਬਾਕੀ ਲੇਵਾ ਦੱਸਦਾ ਵੱਛੀ ਦਾ, ਕਿਉਂਕਿ ਤਾਜ਼ੀ ਇਹ ਆ। ਇਹ ਆ ਬਾਈ ਕਹਿੰਦਾ ਆਪਾਂ ਨੂੰ ਮਹੀਨੇ ਦੀ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਪੰਜ ਦਸ ਦਿਨ ਇੱਧਰ ਉੱਧਰ ਮੰਨ ਲਿਓ। ਸੂਆ ਪਹਿਲਾ ਤੇ ਆ ਗਈ ਪਿਓਰ ਪੰਜਾਬ ਵਾਲੀ ਜਰਸੀ ਤੇ ਆ ਗਈ ਫੁੱਲ ਜਾਨ ਵਾਲੀ। ਜੇ ਗੱਲ ਕਰ ਲਈਏ ਲੰਬੀ ਵੀ ਚੰਗੀ ਆ ਤੇ ਬਾਕੀ ਅਡਰ ਆ ਗਿਆ ਫਿਕਸ ਜਿਹਾ ਅਡਰ ਕਹਿ ਸਕਦੇ ਆ ਆਪਾਂ, ਨਾੜਾਂ ਵਾਲਾ ਅਡਰ ਆ ਗਿਆ ਪੂਰਾ ਜੋਸ਼ ਵਾਲਾ, ਜਿਵੇਂ ਬਾਹਰ ਵਾਲੀਆਂ ਗਾਵਾਂ ਨੂੰ ਹੁੰਦਾ। ਤੇ ਕੁਆਲਿਟੀ ਫੁੱਲ ਟੌਪ ਆ ਗਈ ਵੱਛੀ ਦੀ, ਅਡਰ ਬਿਲਕੁਲ ਫਿਕਸ, ਕੋਈ ਟੁੱਟਵਾਂ ਲੇਵਾ ਨਹੀਂ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਚਵਾਈ ਆ ਜਿਹੜੀ, ਚਵਾਈ ਦੀ ਵੀ ਬਾਈ ਕਹਿੰਦਾ ਖਰੀ ਆ ਸੌ ਦੀ ਸੌ ਹਰੇਕ ਪੱਖ ਤੋਂ। ਤੇ ਦੁੱਧ ਕਿੰਨਾ ਤਿਆਰ ਆ ਬਾਈ ਹੁਣ ਇਹਦੇ ਕੋਲੇ?
ਦੁੱਧ ਹੈਗਾ ਬਾਈ ਬਾਰਾਂ ਲੀਟਰ ਤਿਆਰ ਹੈ ਥੱਲੇ ਹੁਣ।
ਬਾਰਾਂ ਲੀਟਰ ਇਹਦੇ ਕੋਲੇ ਦੁੱਧ ਹੈਗਾ ਤਿਆਰੀ ਦਾ, ਤੇ ਸੇਵਾ ਨਾਲ ਮੇਰਾ ਖਿਆਲ ਆ ਵੱਧ ਵੀ ਸਕਦੀ ਆ। ਆਪਣੇ ਕੋਲੇ ਘੱਟ ਦੀ, ਆਪਾਂ ਕਿੰਨੇ ਦੀ ਲਈ ਦੀ ਨੂੰ?
ਦੁੱਧ ਪਾ ਦੂ ਬਾਈ ਚੌਦਾਂ ਕਿਲੋ। ਮੈਂ ਤਾਂ ਦਸ ਤੇ ਲਿਆਇਆ ਸੀ ਬਾਈ, ਦੋ ਕਿਲੋ ਵੱਧ ਗਈ ਬਾਈ।
ਦੋ ਕਿਲੋ ਵੱਧ ਗਈ ਆ। ਦੋ ਕਿਲੋ ਦੁੱਧ ਬਾਈ ਕਹਿੰਦਾ ਆਪਣੇ ਕੋਲੇ ਆ ਕੇ ਨੇ ਅੱਪ ਕਰਿਆ, ਘੱਟ ਨਹੀਂ ਕਰਿਆ, ਵਧਾਈ ਹੈ, ਕਿਉਂਕਿ ਵੱਛੀ ਸਾਫ਼ ਹੈ ਤੇ ਅੱਗੇ ਬਣਨ ਵਾਲੀ ਆਈਟਮ ਆ ਬਾਈ। ਤਾਜੀ ਤਾਂ ਇਹ ਚੰਗੇ ਰੁਪਈਆਂ ਦੀ ਆ।
ਹਾਂ ਬਾਈ,
ਆਪਾਂ ਫਿਰ ਕਿੰਨੇ ਲਵਾਂਗੇ ਇਹਦੇ ਅੱਜ?
ਇਹਦੇ ਜਮਾਂ ਜਾਇਜ਼ ਬਾਈ ਪੰਤਾਲੀ ਹਜ਼ਾਰ ਦੀ ਵੱਛੀ ਦੇ ਦੇਣੀ।
ਪੰਤਾਲੀ ਦੀ,
ਹਾਂ ਬਾਈ,
ਉਹਦੇ ਚ ਮਾਣ ਤਾਨ ਕੋਈ ਠੀਕ ਆ।
ਮਾੜਾ ਮੋਟਾ ਕਰ ਦਿਆਂਗੇ ਬਾਈ, ਛੋਟ ਚੱਕ ਫਿਕਸ ਹੀ ਹਾਂ ਬਾਈ ਆਪਣੇ ਕੋਲ।
ਉਹ ਰੇਟ ਤਕਰੀਬਨ ਫਿਕਸ ਜੀ ਕਰੀ ਜਮੀ ਆ। ਰੇਟ ਬਾਈ ਕਹਿੰਦਾ ਫਿਕਸ ਕਰਾਂਗੇ। ਇਹ ਵੱਛੀ ਮਿਲ ਜੂ ਪੰਤਾਲੀ ਦੀ। ਉਹੀ ਗੱਲ ਆ ਵੀ ਚਾਲੀ ਪੰਤਾਲੀ ਦਾ ਕੋਈ ਦੋ ਮਹੀਨੇ ਦਾ ਗੱਭਣ, ਛੋਟੀਆਂ ਹੀਫਰੇ ਦਿੰਦਾ, ਤੇ ਇਹ ਨਾਲ ਦੁੱਧ ਵੀ ਪਿਆ ਦੂ, ਤੇ ਬਾਕੀ ਅੱਗੇ ਗੱਭਣ ਹੁੰਦੀ ਆ ਤਾਂ ਵੱਛੀ ਚੰਗੀ ਆ, ਚੰਗੇ ਰੁਪਈਆਂ ਦੀ ਵਿਕਣ ਵਾਲੀ ਆ। ਇਹ ਜਿਹੜੇ ਦੇਖਣ ਵਾਲੇ ਸੱਜਣ ਨੇ ਉਹ ਆਈਡੀਆ ਵੀ ਲਾ ਲੈਣਗੇ।
ਠੰਡੀ ਬਹੁਤ ਆ ਬਾਈ,
ਤੇ ਸੁਭਾਅ ਦੀ ਵੀ ਠੰਡੀ ਆ। ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਤਾਂ ਬਾਈ ਬਿਲਕੁਲ ਫੋਕੀ ਆ, ਹੱਥ ਲਾਉਣ ਦੀ ਲੋੜ ਨਹੀਂ ਨਾ ਬਾਈ, ਗਰੰਟੀ ਹੋਊਗਾ।
ਫੋਕੀ ਟਾਈਟ ਤਾਂ ਨਹੀਂ ਕਿਸੇ ਪੱਖ ਤੋਂ? ਸੂਆ ਪਹਿਲਾਂ ਇਹਦਾ।
ਸੂਆ ਪਹਿਲਾਂ,
ਆਹ ਵੱਛੀ ਦਾ ਕੀ ਰਿਕਾਰਡ ਹੈ?
ਇਹ ਵੀ ਬਾਈ ਪਹਿਲਾ ਸੂਆ, ਇਹਨੂੰ ਤੀਜਾ ਦਿਨ ਅੱਜ ਸੂਈ ਨੂੰ, ਸਤਾਰਾਂ ਤਿਆਰ ਅੱਜ।
ਸਤਾਰਾਂ ਕਿਲੋ ਦੁੱਧ ਰੈਡੀ ਦਾ ਤੀਜੇ ਦਿਨ, ਸੂਆ ਪਹਿਲਾ, ਤੋਰ ਖੋਲ ਕੇ ਕਿੰਨਾ ਕੁ ਪਾ ਸਕਦੇ ਤੇਰੇ ਤਜਰਬੇ ਨਾਲ ਇਹ?
ਰੈਡੀ ਦਾ ਬਾਈ, ਤੀਜੇ ਦਿਨ ਬਾਈ, ਸੂਆ ਪਹਿਲਣ। ਦੁੱਧ ਤਾਂ ਪਾ ਦੂ ਬਾਈ, ਤੀਹ ਵੀ ਪਾ ਸਕਦੀ ਹੈ, ਪੱਚੀ ਕਿਲੋ ਦੀ ਗਾਰੰਟੀ ਆਪਣੀ, ਪੱਚੀ ਦਾ ਪੋਲੇ ਹੱਥ ਨਾ ਪਾਊਗੀ ਬੱਚੀ।
ਹਾਂ, ਪੱਚੀ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਤੇ ਵੀ ਦੇ ਦਾਂਗੇ। ਬਾਕੀ ਪ੍ਰਿੰਟ ਬਹੁਤ ਸੋਹਣਾ ਬੱਚੀ ਦਾ, ਤੇ ਮੇਨ ਗੱਲ ਆ ਜਿਹੜਾ ਥਣ ਦਾ ਸਾਈਜ਼ ਆ, ਮੁੱਠੀ ਵਾਲਾ ਸਾਈਜ਼ ਆ, ਤੇ ਜਿਹੜਾ ਆਰਡਰ ਆਰਡਰ ਹੈਗਾ ਬਿਲਕੁਲ ਫਿਕਸ ਤੇ ਨਾਲ ਲੱਗਮਾ, ਟੁੱਟਮਾ ਨਹੀਂ ਹੈਗਾ। ਕਿਉਂਕਿ ਅਕਸਰ ਤੁਹਾਨੂੰ ਮੈਂ ਦੱਸਦਾ ਵੀ ਉਹਨਾਂ ਵੀ ਗਾਵਾਂ 'ਚ ਫਿਕਸ ਆਰਡਰ ਆ ਜਿਹੜਾ, ਫਿਕਸ ਆਰਡਰ ਦੀਆਂ ਗਾਵਾਂ ਕਾਮਯਾਬ ਨੇ। ਗਾਂ ਦਾ ਥਣ ਜ਼ਿਆਦਾ ਲੰਮਾ ਨਹੀਂ ਹੋਣਾ ਚਾਹੀਦਾ, ਆਰਡਰ ਹੋਣਾ ਚਾਹੀਦਾ ਫਿਕਸ ਬਿਲਕੁਲ। ਜਿੱਦਾਂ ਇਹ ਬੱਚੀ ਦਿਖਾ ਰਿਹਾ ਤੁਹਾਨੂੰ, ਥੋੜੀ ਬਹੁਤੀ ਭਾਲ ਜ਼ਰੂਰ ਕਰੀ ਖੜੀ ਆ। ਸੂਆ ਪਹਿਲਾ, ਤਿੰਨ ਦਿਨ ਦੀ ਸੂਈ, ਨਾਲ ਇਹਦੇ ਆ ਗਿਆ ਮੇਰਾ ਖਿਆਲ ਹੈ ਮੇਲ ਕਾਫਾ ਬਾਈ ਆ, ਨਾਲ ਇਹਦੇ ਮੇਲ ਕਾਫਾ।
ਨਾਲ ਮੇਲ ਕਾਫਾ ਬਾਈ।
ਆਰਡਰ ਰੱਖਦੇ, ਜਿਵੇਂ ਆਪਾਂ ਗੱਲ ਕਰ ਲਈਏ ਮੱਝਾਂ ਵਾਂਗੂ ਪੂਰਾ ਚੌੜਾ ਆਰਡਰ ਰੱਖਦੀ ਆ। ਤੇ ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਤਾਂ ਬਾਈ ਬਿਲਕੁਲ ਫੋਕੀ ਹੈ ਵੀ।
ਸਤਾਰਾਂ ਕਿਲੋ ਆਪਾਂ ਡੰਗ ਦੋ ਡੰਗ ਚਬਾ ਦਾਂਗੇ, ਤੇ ਉਹ ਜਰਸੀ ਦਾ
ਚਵਾ ਦਾਂਗੇ ਬਾਈ ਭਲਾ ਚਾਰ ਟਾਈਮ ਤਸੱਲੀ, ਉਹਦਾ ਵੀ ਚਵਾ ਦਾਂਗੇ ਬਾਈ ਭਲਾ ਚਾਰ ਟਾਈਮ ਤਸੱਲੀ।
ਤਸੱਲੀ ਕਰਾ ਦਾਂਗੇ।
ਹਾਂ ਬਾਈ, ਚਵਾਈ ਦੀ ਤਾਂ ਬਾਈ ਹੱਥ ਲਾਉਣ ਦੀ ਲੋੜ ਨਹੀਂ।
ਚਬਾਈ ਦੀ ਕਿਵੇਂ ਆ ਇਹ? ਫੋਕੀ ਜਮਾ।
ਹਾਂ,
ਪੈਸੇ ਕਿੰਨੇ ਲਵੇਂਗਾ ਇਹਦੇ?
ਇੱਕ ਪੰਜ ਦੀ ਬੱਚੀ ਦੇ ਦਿਆਂਗੇ ਬਾਈ।
ਇੱਕ ਲੱਖ ਤੇ ਪੰਜ ਦੀ ਕਰੀ ਇਹਨੂੰ ਮੜੀ ਜੀ। ਤੇ ਇੱਕ ਗੱਲ ਹੋਰ ਦੱਸਦਾ ਨਾ, ਜਾਨ ਵੀ ਫੁੱਲ ਆ, ਕੱਦ ਵੀ ਚੰਗਾ ਤੇ ਬਾਡੀ ਵਾਲੀ ਬੱਚੀ ਆ। ਜਿਵੇਂ ਆਪਣੇ ਆ ਸੱਜਣ ਕਹਿੰਦੇ ਨੇ ਵੀ ਲੈਗ ਸਕੋਰ ਦੀ ਵੀ ਪੂਰੀ ਮਜ਼ਬੂਤ ਆ ਗਈ, ਤੇ ਬਾਡੀ ਦੀ ਜਿਵੇਂ ਕਹਿੰਦੇ ਨੇ ਭਰਾ ਵੀ ਗੁੱਦ ਵਾਲੀ ਬੱਚੀ ਆ ਤੇ ਜਾਨ ਵਾਲੀ ਆ।
ਲੱਤਾਂ ਲੁੱਤਾਂ ਦੀ ਪੂਰੀ ਚੰਗੀ ਆ ਬਾਈ।
ਪ੍ਰਿੰਟ ਤੁਹਾਡੇ ਸਾਹਮਣੇ ਆ, ਸੂਆ ਪਹਿਲਾ ਜੈਨੂਅਨ, ਕਿਉਂਕਿ ਭਲਾਂ ਥੋੜੀਆਂ ਬਹੁਤੀਆਂ ਕਰੀ ਖੜੀ ਆ। ਤੇ ਚਬਾਈ ਦੀ ਬਾਈ ਕਹਿੰਦਾ ਫੋਕੀ ਆ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਚਾਰੋਂ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਆ। ਇਹ ਦੇਵਾਂਗੇ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਦੀ, ਤੇ ਮਾਨਤਾਨ ਉਹ ਚੋਂ ਕਰ ਦਿਆਂਗੇ, ਮਾਨਤਾਨ ਉਹਦੇ ਚ ਹੋ ਜਾਊਗਾ।
ਹਾਂ ਬਾਈ, ਮਾਨਤਾਨ ਹੋ ਜਾਊਗਾ।
ਤੇ ਹੁਣ ਤੁਹਾਨੂੰ ਆਪਾਂ ਝੋਟੀ ਦਿਖਾ ਦਿੰਦੇ ਆ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ ਝੋਟੀ ਦਾ।
ਤੋਰ ਖੋਲ ਕੇ ਆ ਗਈ ਜੈਡ ਬਲੈਕ ਹਨਾ।
ਹਾਂ ਬਾਈ, ਜਮਾਂ ਜੈਡ ਬਲੈਕ।
ਕਿੰਨੇ ਕੁ ਦਿਨ ਦੀ ਸੂਈ ਆ ਇਹ?
ਸੂਈ ਨੂੰ ਬਾਈ ਅੱਜ ਇਹਨੂੰ ਹੋ ਗਏ ਬਾਰਾਂ ਤੇਰਾਂ ਦਿਨ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਨਾਲ ਕੱਟਾ ਸੀ, ਕੱਟਾ ਮਰ ਗਿਆ। ਧਾਰ ਤੇ ਮਿਲਦੀ ਹੈ, ਧਾਰ ਦੇ ਕੇ ਕੋਈ ਮਰਜ਼ੀ ਬਹਿ ਜੇ ਥੱਲੇ।
ਉਹਦਾ ਸੂਈ ਦਾ ਪ੍ਰੂਫ ਦੇ ਦਾਂਗੇ ਆਪਾਂ ਕੋਈ।
ਹਾਂ ਬਾਈ, ਮੇਰੇ ਫੋਨ 'ਚ ਵੀਡੀਓ ਵਾਡੀਓ ਹੋਈਆਂ ਸਾਰੀਆਂ।
ਉਹ ਬਾਈ ਕਹਿੰਦਾ ਇਹਦੇ ਬੱਚੇ ਦੀਆਂ ਐਕਸਪਾਇਰ ਦੀਆਂ ਵੀਡੀਓ ਹੈਗੀਆਂ, ਉਹਦੇ ਚੋਂ ਡੇਟ ਨਿਕਲੇ ਉਹ ਵੀਡੀਓ ਚੋਂ, ਉੱਥੋਂ ਤੁਸੀਂ ਡੇਟ ਕੱਢ ਕੇ ਆਈਡੀਆ ਲਾ ਲਿਓ। ਬਾਕੀ ਮੈਲੇ ਤਾਂ ਨਹੀਂ ਚੱਲੀ, ਉਹਦੀ ਗਾਰੰਟੀ ਆ ਮੈਲੇ ਦੀ ਆਪਣੀ?
ਨਾ ਮੈਲੇ ਨਹੀਂ ਚੱਲੀ ਬਾਈ ਝੋਟੀ, ਉਹਦੀ ਫੁੱਲ ਗਾਰੰਟੀ ਹੈ ਬਾਈ।
ਮੈਲੇ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਸੂਆ ਦੂਜਾ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ, ਤੇ ਬਾਕੀ ਤੁਹਾਨੂੰ ਇਹਦੀ ਆਰਡਰ ਕੁਆਲਿਟੀ ਵੀ ਦੱਸ ਦਿਆ। ਬਾਰਾਂ ਤੋਂ ਤੇਰਾਂ ਦਿਨ ਦਾ ਸੂਆ, ਕਿਉਂਕਿ ਦੂਜੇ ਪਸ਼ੂਆਂ ਕੋਲੇ ਬੰਦੀ ਹੋਈ ਆ ਅੰਦਰ, ਉਹਦੇ ਕਰਕੇ ਜਾਂਦੀ ਆ। ਆਰਡਰ ਇਹ ਵੀ ਐਂ ਰੱਖਦੀ ਆ ਜਮਾਂ ਨਾਲ ਲੱਗਵਾ ਫਿਕਸ। ਥਣ ਦਾ ਸਾਈਜ਼ ਬਹੁਤ ਸੋਹਣਾ ਕਰੀ ਬਾਈ ਐ ਨੂੰ, ਤੇ ਪੂੰਜੜ ਤੱਕ ਜੈਡ ਬਲੈਕ ਆ ਗਈ ਬਿਲਕੁਲ।
ਹੋਰ
ਤੇ ਆਰਡਰ ਰੱਖਦੀ ਆ ਫੁੱਲ ਚੌੜਾ। ਜੇ ਗੱਲ ਕਰ ਲਈ ਆਪਾਂ, ਦੁੱਧ ਤਿਆਰ ਕਿੰਨਾ ਹੁਣ?
ਦੁੱਧ ਬਾਈ ਅਠਾਰਾਂ ਤਿਆਰ ਆ ਹੁਣ ਇਹ ਥੱਲੇ ਝੋਟੀ ਥੱਲੇ, ਭਲਾ ਤਿੰਨ ਟਾਈਮ ਕੋਈ ਤਸੱਲੀ ਕਰਕੇ ਲੈ ਜੇ।
ਅਠਾਰਾਂ ਲੀਟਰ।
ਹਾਂ ਬਾਈ, ਮੈਂ ਨਾ ਭਲਾ ਚਾਰ ਟਾਈਮ ਤਸੱਲੀ ਬਾਹਰ ਹੋਊ ਬਾਈ।
ਦੇਖ ਲਾ ਹੁਣ ਤਾਂ ਘਟਾ ਲਾ ਕਿਲੋ ਸਰਜੂ ਕੰਮ ਹੈ।
ਅਠਾਰਾਂ ਲੀਟਰ ਤੋਂ ਦੁੱਧ ਬਾਈ ਕਹਿੰਦਾ ਬਾਹਰ ਹੀ ਹੋਊਗਾ, ਅੰਦਰ ਨਹੀਂ ਹੁੰਦਾ ਅਠਾਰਾਂ ਤੋਂ। ਉਹ ਦੋ ਟਾਈਮ ਚਾਰ ਟਾਈਮ ਤੁਸੀਂ ਤੋਲ ਕੇ ਲਿਜਾ ਸਕਦੇ ਹੋ। ਮੈਲੇ ਝੋਟੀ ਲੱਗੀ ਨਹੀਂ, ਮੈਲੇ ਲੱਗ ਕੇ ਮੇਰਾ ਖਿਆਲ ਆ ਵੀਹ ਕਿਲੋ ਦੁੱਧ ਦੇ ਦੂਗੀ।
ਖੁੱਲਾ ਵੀਹ ਕਿਲੋ ਦੁੱਧ ਦੇਊ ਬਾਈ।
ਹਾਂ, ਅਠਾਰਾਂ ਕਿਲੋ ਅੱਜ ਰੈਡੀ ਦਾ। ਤੇ ਡੰਗ ਦੋ ਡੰਗ ਤਸੱਲੀ ਬਾਈ ਕਹਿੰਦਾ ਆਪਾਂ ਕਰਾ ਦਾਂਗੇ। ਤੇ ਮਿਲਦੀ ਕਿਵੇਂ ਆ ਇਹ?
ਮਿਲਦੀ ਬਾਈ ਥਾਪੀ ਦੇ ਕੇ, ਧਾਰ ਤੇ ਮਿਲਦੀ ਹੈ, ਧਾਰ ਦੇ ਤੇ ਥੱਲੇ ਬਹਿ ਜਾ ਇਹਦੇ।
ਟੀਕਾ ਤਾਂ ਨਹੀਂ ਮੰਗਦੀ?
ਮੈਂ ਨਾ ਬਾਈ ਗਾਰੰਟੀ ਆ, ਜੇ ਪਹਾੜਾ ਵੀ ਮੰਗਦੀ ਹੋਵੇ ਟੀਕਾ ਤਾਂ ਗੱਲ ਦੂਰ ਦੀ ਹੈ।
ਥਾਪੀ ਦੀ।
ਥਾਪੀ ਤੇ ਬਾਈ।
ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਸਾਰਾ ਚੋਣ ਚ ਹੀ ਆ ਜਾਊਗਾ ਤੁਹਾਡੇ।
ਸਾਰਾ ਚੋਣ ਚ ਬਾਈ।
ਅਠਾਰਾਂ ਦਾ ਅਠਾਰਾਂ, ਸੂਆ ਦੂਜਾ ਤੇ ਆ ਗਈ ਪਿਓਰ ਹਰਿਆਣੇ ਦੀ।
ਹਾਂ ਬਾਈ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਇੱਕ ਪਝੱਤਰ ਆ ਬਾਈ ਝੋਟੀ ਦਾ ਮੁੱਲ।
ਇੱਕ ਲੱਖ ਤੇ ਪਚੱਤਰ ਹਜ਼ਾਰ, ਮਾਨਤਾਨ ਥੋੜਾ ਬਹੁਤਾ ਹੋ ਜੂ।
ਹਾਂ, ਛੋਟ ਛੱਪਾ ਕਰਦਾ ਹੈ ਮਾੜਾ ਮੋਟਾ।
ਹਾਂ, ਛੋਟ ਛੱਪਾ ਥੋੜਾ ਬਹੁਤਾ ਮਾਨਤਾਨ ਹੋ ਜੂਗਾ। ਜੇ ਆਪਾਂ ਕੋਈ ਗੱਲ ਕਰ ਲਈਏ ਵੀ ਕੋਈ ਇੱਕ ਤੀਹ ਚਾਲੀ ਵਾਲਾ ਸੱਜਣ ਤਾਂ ਨਾ ਖੇਚਲਾ ਕਰਿਓ, ਡੇਢ ਵਾਲਾ ਵੀ ਨਾ ਕਰਿਓ ਬਾਈ ਕਹਿੰਦਾ ਫੋਨ ਲਾਉਣ ਦੀ, ਕਿਉਂਕਿ ਚੰਗੀ ਚੀਜ਼ ਰੇਟ ਭਰ ਕੇ ਮਿਲੂ।
ਨਾ ਖੇਚਲਾ ਕਰੇ ਬਾਈ।
ਤੇ ਬਾਕੀ ਚੋਣ ਚਬਾਉਣ ਦੀ ਕਿਵੇਂ ਆ?
ਉਹਦਾ ਬਾਈ ਹੱਥ ਲਾਉਣ ਦੀ ਲੋੜ ਨਹੀਂ, ਜਮਾ ਫੋਕੀ।
ਫੋਕੀ ਜਮਾ। ਤੇ ਦੁੱਧ ਆਪਾਂ ਚਵਾ ਦਿਆਂਗੇ।
ਦੁੱਧ ਭਲਾ ਬਾਈ ਚਾਰ ਟਾਈਮ ਤਸੱਲੀ ਕਰ ਲੈ ਕੋਈ ਵੀ ਆਪਦੀ।
ਆ ਦੁੱਧ ਬਾਈ ਕਹਿੰਦਾ ਅਠਾਰਾਂ ਕਿਲੋ ਆਪਾਂ ਇਹਦਾ ਚਾਰ ਟਾਈਮ ਤੁਹਾਨੂੰ ਚਵਾ ਦਾਂਗੇ। ਆ ਗਈ ਜੈਡ ਬਲੈਕ, ਸੂਆ ਦੂਜਾ। ਤੇ ਇੱਕ ਆਪਾਂ ਤੁਹਾਨੂੰ ਇਹ ਝੋਟੀ ਦਿਖਾਈ ਆ, ਇੱਕ ਦਿਖਾਈ ਆ ਐਚ ਐਫ ਦਾ ਨਗੀਨਾ ਪਹਿਲਣ, ਸਤਾਰਾਂ ਕਿਲੋ ਦੁੱਧ ਹਾਜ਼ਰ, ਤਿੰਨ ਦਿਨ ਦੀ ਸੂਈ, ਨਾਲ ਮੇਲ ਕਾਫ। ਤੇ ਇੱਕ ਦਿਖਾਈ ਆ ਤੁਹਾਨੂੰ ਪੰਜਾਬ ਵਾਲੀ ਜਰਸੀ, ਇਹਦੇ ਕੋਲੇ ਹੈਗਾ ਬਾਰਾਂ ਲੀਟਰ ਦੁੱਧ ਹਾਜ਼ਰ। ਨੰਬਰ ਬੋਲ ਦਿਓ ਜੀ।
ਨੰਬਰ ਬਾਈ ਆਪਣਾ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ ਬਾਈ ਦਾ ਨੰਬਰ ਆ। ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।